ਆ ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ। ਹੈ ਲੋਕਾਂ ਦੇ ਘਰ ਉਜਾੜ ਕੇ ਆਪਾਂ ਕੁਝ ਕੀਤਾ, ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ। ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ।
ਮਰਨ ਵਾਲੇ
ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਘਰਾਂ 'ਚ ਤਾਂ ਚਲੋ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ, ਪਤਾ ਤੁਹਾਨੂੰ?
ਸਾਡੇ ਆਪਦੇ
ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਇਹ ਮਤਲਬ
ਜਗੀਰ
ਇਹਨਾਂ ਦੇ ਵੀ ਲੱਗੇ ਜੀ 15 16, ਇਹਨਾਂ ਦੇ ਮਰਨ ਵਾਲੇ ਆ।
ਹਾਂ, ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ, ਹਾਂ। ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ।
ਮਰਨ ਵਾਲੇ।
ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਿੱਧੀ ਜੀ ਗੱਲ ਆ ਪੰਜਾਬੀ 'ਚ।
ਤੂੰ ਆਹ ਇੱਕ ਮੌਕਾ ਦੇ ਦੇ।
ਹਾਂ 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 ਹਾਂ।
ਬਸ ਮੇਰਾ
ਸੋ ਮੈਨੂੰ ਮਨਾ ਮਾਤਾ ਐ ਨਹੀਂ ਕਰਨਾ ਮੈਨੂੰ।
ਇਹ ਹੱਬ ਸੀ
ਹਾਂ, ਇਹ ਤਾਂ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ ਇੰਦਰਾ ਕਾਲੋਨੀ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਦੋ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ।
ਚਲਾ ਮੌਕਾ ਲੈ
ਇਹਦਾ ਵੀ ਕੁੱਟਦਾ।
ਮੈਂ ਕਰੂੰਗਾ।
ਘਰ ਉਹਨਾਂ ਦੇ ਘਰ ਖੁਦਾ ਕਰ ਦਿੱਤੀ
ਗਾ ਗਾ
ਹਾਂ ਹਾਂ
ਗਾ ਤਾਂ ਮਰ
ਨਸ਼ੇ ਵੇਚਣ ਵਾਲੇ ਜਿਹੜੇ।
ਇਹਦਾ ਵੀ ਕੁੱਟਦਾ, ਇਹਦਾ ਵੀ ਕੁੱਟਦਾ।
ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਬਾ ਉੱਥੇ ਛੱਡਤਾ ਵੀ ਆ ਤਾਂ ਹਸਪਤਾਲ।
ਹਾਂ ਚਲੋ, ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂਗਾ ਕੋਈ।
ਮੈਂ ਤਾਂ ਦੁਖੀ ਹੋ ਗਈ। ਉਹਨਾਂ ਨੂੰ ਪੁੱਛ ਲਾ।
ਮੈਂ ਤੁਹਾਡਾ ਮੈਂ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਫਿਰ।
ਹਾਂ ਹਾਂ ਹਾਂ
ਗਾ ਤਾਂ ਮੁੜ ਕੇ ਸ਼ਿਕਾਇਤ ਨੂੰ ਹੱਥੀ ਆ ਫੜਾਈ।
ਆ ਵੇਖੋ ਦਾ ਹਾਲਾਤ, ਤੁਸੀਂ ਆ ਵੇਖੋ ਜੀ।
ਹਾਂ, ਚਲੋ ਮੈਂ ਕਰ ਹਾਂ ਹਾਂ ਹਾਂ। ਆ ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ। ਹੈ ਲੋਕਾਂ ਦੇ ਘਰ ਉਜਾੜ ਕੇ ਆਪਾਂ ਕੁਝ ਕੀਤਾ। ਕਮਾਲ। ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ।